Rajvir Jawanda ਦੇ ਘਰ ਦੀਆਂ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਉਹਨਾਂ ਦੇ ਮ੍ਰਿਤਕ ਦੇਹ ਨੂੰ ਇੱਥੇ ਲੈ ਕੇ ਆਂਦਾ ਗਿਆ ਸੀ ਔਰ ਉਸ ਤੋਂ ਬਾਅਦ ਇੱਥੋਂ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲਿਆਂਦਾ ਜਾ ਰਿਹਾ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਸਾਹਮਣੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਹਰਭਜਨ ਮਾਨ ਹੋਰੀ ਇੱਥੇ ਪੁੱਜੇ ਹੋਏ ਨੇ, ਉਹਨਾਂ ਦੇ ਨਾਲ ਕਰਮਜੀਤ ਅਨਮੋਲ ਹੋਰੀ ਜਿਹੜੇ ਨੇ, ਹੋਰ ਜਿਹੜੇ ਇਸ ਇੰਡਸਟਰੀ ਦੇ ਲੋਕ ਨੇ, ਉਹ ਇੱਕ ਇੱਕ ਕਰਕੇ ਇੱਥੇ ਪਹੁੰਚ ਰਹੇ ਨੇ। ਗਮਗੀਨ ਮਾਹੌਲ ਹੈ, ਹਰ ਇੱਕ ਅੱਖ ਜਿਹੜੀ ਹੈ ਅੱਜ ਨਮ ਨਜ਼ਰ ਆ ਰਹੀ ਹੈ, ਕਿਉਂਕਿ ਮਾੜਾ ਭਾਣਾ ਵਾਪਰਿਆ ਔਰ ਜਿਸ ਢੰਗ ਦੇ ਨਾਲ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਦੁਆਵਾਂ ਕੀਤੀਆਂ ਜਾ ਰਹੀਆਂ ਸੀ, ਉਮੀਦ ਕੀਤੀ ਜਾ ਰਹੀ ਸੀ ਕਿ Rajvir Jawanda ਜਿਹੜੇ ਨੇ ਉਹ ਠੀਕ ਹੋਣਗੇ ਔਰ ਆਪਣੇ ਪਰਿਵਾਰ ਦੇ ਨਾਲ ਆਪਣੀ ਇੰਡਸਟਰੀ ਦੇ ਵਿੱਚ ਮੁੜ ਵਾਪਸ ਆਉਣਗੇ। ਲੇਕਿਨ ਅੱਜ ਸਵੇਰੇ ਜਿਸ ਢੰਗ ਦੇ ਨਾਲ ਮਲਟੀਪਲ ਔਰਗਨ ਫੇਲੀਅਰ ਹੋਇਆ, ਹਾਲਾਂਕਿ ਜਿਹੜੀ ਇੰਜਰੀ ਸੀ ਨਹੀਂ ਉਭਰ ਪਾਏ ਉਸ ਇੰਜਰੀ ਤੋਂ, ਕਿਉਂਕਿ ਜਿਹੜੀ ਸਪਾਈਨ ਇੰਜਰੀ ਸੀ, ਗਰਦਨ ਦੇ ਮਣਕਿਆਂ ਤੱਕ ਇੰਜਰੀ ਆਈ ਸੀ ਤੇ ਉਸ ਤੋਂ ਨਹੀਂ ਉਭਰ ਪਾਏ ਔਰ ਉਸ ਕਰਕੇ ਹਾਲਾਂਕਿ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ ਸੀ, ਵੈਂਟੀਲੇਟਰ ਸਪੋਰਟ ਤੇ ਰੱਖਿਆ ਹੋਇਆ ਸੀ ਉਹਨਾਂ ਨੂੰ, ਲਾਈਫ ਸਪੋਰਟ ਦੇ ਉੱਪਰ ਰੱਖਿਆ ਹੋਇਆ ਸੀ, ਲੇਕਿਨ ਨਹੀਂ ਉਭਰ ਪਾਏ ਔਰ ਅੱਜ ਅਕਾਲ ਚਲਾਣਾ ਹੋਇਆ। ਮਲਟੀਪਲ ਔਰਗਨ ਫੇਲੀਅਰ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਅਕਾਲ ਚਲਾਣਾ ਹੋਇਆ ਔਰ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਾਰਥਿਵ ਦੇਹ ਨੂੰ ਇੱਥੇ ਲਿਆਂਦਾ ਗਿਆ ਸੀ ਤਾਂ ਕਿ ਜਿਹੜੇ ਉਹਨਾਂ ਦੇ ਮਿੱਤਰ ਨੇ, ਜਿਹੜੇ ਸਹਿਯੋਗੀ ਨੇ, ਜਿਹੜੇ ਉਹਨਾਂ ਦੇ ਫੈਨ ਨੇ, ਉਹਨਾਂ ਦੇ ਅੰਤਿਮ ਦਰਸ਼ਨ ਕਰ ਸਕਣ। ਉਸ ਤੋਂ ਬਾਅਦ ਹੁਣ ਐਂਬੂਲੈਂਸ ਰਾਹੀਂ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲੈ ਕੇ ਜਾਇਆ ਜਾ ਰਿਹਾ ਹੈ, ਜੱਦੀ ਪਿੰਡ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਤਸਵੀਰ ਵਿਖਾ ਰਹੇ ਹਾਂ, Mohali ਦਾ ਘਰ ਹੈ ਜਿੱਥੇ ਸਿੰਗਰ ਜਿਹੜੇ ਨੇ, ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ, ਉਹਨਾਂ ਦੇ ਜਿਹੜੇ ਨਜ਼ਦੀਕੀ ਨੇ, ਜਿਹੜੇ ਰਿਸ਼ਤੇਦਾਰ ਨੇ, ਉਹ ਇੱਥੇ ਪਹੁੰਚ ਰਹੇ ਨੇ ਔਰ ਹੁਣ ਉਹਨਾਂ ਦਾ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਸੰਸਕਾਰ ਹੋਏਗਾ। ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਵਿਖਾ ਰਹੇ ਹਾਂ Mohali ਦੀਆਂ, ਉਹਨਾਂ ਦੇ ਘਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕੁਝ ਦੇਰ ਪਹਿਲਾਂ ਹੀ Rajvir Jawanda ਨੂੰ ਲੈ ਕੇ ਇੱਕ ਐਂਬੂਲੈਂਸ ਇੱਥੇ ਪੁੱਜੀ ਸੀ ਔਰ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲੈ ਕੇ ਜਾਇਆ ਜਾ ਰਿਹਾ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕਰਾਇਆ ਜਾਊਗਾ। Rajvir Jawanda ਦੇ ਘਰ ਦੀਆਂ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਉਹਨਾਂ ਦੇ ਮ੍ਰਿਤਕ ਦੇਹ ਨੂੰ ਇੱਥੇ ਲੈ ਕੇ ਆਂਦਾ ਗਿਆ ਸੀ ਔਰ ਉਸ ਤੋਂ ਬਾਅਦ ਇੱਥੋਂ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲਿਆਂਦਾ ਜਾ ਰਿਹਾ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਸਾਹਮਣੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਹਰਭਜਨ ਮਾਨ ਹੋਰੀ ਇੱਥੇ ਪੁੱਜੇ ਹੋਏ ਨੇ, ਉਹਨਾਂ ਦੇ ਨਾਲ ਕਰਮਜੀਤ ਅਨਮੋਲ ਹੋਰੀ ਜਿਹੜੇ ਨੇ, ਹੋਰ ਜਿਹੜੇ ਇਸ ਇੰਡਸਟਰੀ ਦੇ ਲੋਕ ਨੇ, ਉਹ ਇੱਕ ਇੱਕ ਕਰਕੇ ਇੱਥੇ ਪਹੁੰਚ ਰਹੇ ਨੇ। ਗਮਗੀਨ ਮਾਹੌਲ ਹੈ, ਹਰ ਇੱਕ ਅੱਖ ਜਿਹੜੀ ਹੈ ਅੱਜ ਨਮ ਨਜ਼ਰ ਆ ਰਹੀ ਹੈ, ਕਿਉਂਕਿ ਮਾੜਾ ਭਾਣਾ ਵਾਪਰਿਆ ਔਰ ਜਿਸ ਢੰਗ ਦੇ ਨਾਲ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਦੁਆਵਾਂ ਕੀਤੀਆਂ ਜਾ ਰਹੀਆਂ ਸੀ, ਉਮੀਦ ਕੀਤੀ ਜਾ ਰਹੀ ਸੀ ਕਿ Rajvir Jawanda ਜਿਹੜੇ ਨੇ ਉਹ ਠੀਕ ਹੋਣਗੇ ਔਰ ਆਪਣੇ ਪਰਿਵਾਰ ਦੇ ਨਾਲ ਆਪਣੀ ਇੰਡਸਟਰੀ ਦੇ ਵਿੱਚ ਮੁੜ ਵਾਪਸ ਆਉਣਗੇ, ਲੇਕਿਨ ਅੱਜ ਸਵੇਰੇ ਜਿਸ ਢੰਗ ਦੇ ਨਾਲ ਮਲਟੀਪਲ ਔਰਗਨ ਫੇਲੀਅਰ ਹੋਇਆ, ਹਾਲਾਂਕਿ ਜਿਹੜੀ ਇੰਜਰੀ ਸੀ ਨਹੀਂ ਉਭਰ ਪਾਏ ਉਸ ਇੰਜਰੀ ਤੋਂ, ਕਿਉਂਕਿ ਜਿਹੜੀ ਸਪਾਈਨ ਇੰਜਰੀ ਸੀ, ਗਰਦਨ ਦੇ ਮਣਕਿਆਂ ਤੱਕ ਇੰਜਰੀ ਆਈ ਸੀ ਤੇ ਉਸ ਤੋਂ ਨਹੀਂ ਉਭਰ ਪਾਏ। ਔਰ ਉਸ ਕਰਕੇ ਹਾਲਾਂਕਿ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ ਸੀ, ਵੈਂਟੀਲੇਟਰ ਸਪੋਰਟ ਤੇ ਰੱਖਿਆ ਹੋਇਆ ਸੀ ਉਹਨਾਂ ਨੂੰ, ਲਾਈਫ ਸਪੋਰਟ ਦੇ ਉੱਪਰ ਰੱਖਿਆ ਹੋਇਆ ਸੀ, ਲੇਕਿਨ ਨਹੀਂ ਉਭਰ ਪਾਏ ਔਰ ਅੱਜ ਅਕਾਲ ਚਲਾਣਾ ਹੋਇਆ। ਮਲਟੀਪਲ ਔਰਗਨ ਫੇਲੀਅਰ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਅਕਾਲ ਚਲਾਣਾ ਹੋਇਆ ਔਰ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਾਰਥਿਵ ਦੇਹ ਨੂੰ ਇੱਥੇ ਲਿਆਂਦਾ ਗਿਆ ਸੀ ਤਾਂ ਕਿ ਜਿਹੜੇ ਉਹਨਾਂ ਦੇ ਮਿੱਤਰ ਨੇ, ਜਿਹੜੇ ਸਹਿਯੋਗੀ ਨੇ, ਜਿਹੜੇ ਉਹਨਾਂ ਦੇ ਫੈਨ ਨੇ, ਉਹਨਾਂ ਦੇ ਅੰਤਿਮ ਦਰਸ਼ਨ ਕਰ ਸਕਣ। ਉਸ ਤੋਂ ਬਾਅਦ ਹੁਣ ਐਂਬੂਲੈਂਸ ਰਾਹੀਂ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲੈ ਕੇ ਜਾਇਆ ਜਾ ਰਿਹਾ ਹੈ, ਜੱਦੀ ਪਿੰਡ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਤਸਵੀਰ ਵਿਖਾ ਰਹੇ ਹਾਂ, Mohali ਦਾ ਘਰ ਹੈ ਜਿੱਥੇ ਸਿੰਗਰ ਜਿਹੜੇ ਨੇ, ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ, ਉਹਨਾਂ ਦੇ ਜਿਹੜੇ ਨਜ਼ਦੀਕੀ ਨੇ, ਜਿਹੜੇ ਰਿਸ਼ਤੇਦਾਰ ਨੇ, ਉਹ ਇੱਥੇ ਪਹੁੰਚ ਰਹੇ ਨੇ ਔਰ ਹੁਣ ਉਹਨਾਂ ਦਾ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਸੰਸਕਾਰ ਹੋਏਗਾ। ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਵਿਖਾ ਰਹੇ ਹਾਂ Mohali ਦੀਆਂ, ਉਹਨਾਂ ਦੇ ਘਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕੁਝ ਦੇਰ ਪਹਿਲਾਂ ਹੀ Rajvir Jawanda ਨੂੰ ਲੈ ਕੇ ਇੱਕ ਐਂਬੂਲੈਂਸ ਇੱਥੇ ਪੁੱਜੀ ਸੀ ਔਰ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲੈ ਕੇ ਜਾਇਆ ਜਾ ਰਿਹਾ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕਰਾਇਆ ਜਾਊਗਾ। Rajvir Jawanda ਦੇ ਘਰ ਦੀਆਂ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਉਹਨਾਂ ਦੇ ਮ੍ਰਿਤਕ ਦੇਹ ਨੂੰ ਇੱਥੇ ਲੈ ਕੇ ਆਂਦਾ ਗਿਆ ਸੀ ਔਰ ਉਸ ਤੋਂ ਬਾਅਦ ਇੱਥੋਂ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲਿਆਂਦਾ ਜਾ ਰਿਹਾ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਸਾਹਮਣੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਹਰਭਜਨ ਮਾਨ ਹੋਰੀ ਇੱਥੇ ਪੁੱਜੇ ਹੋਏ ਨੇ, ਉਹਨਾਂ ਦੇ ਨਾਲ ਕਰਮਜੀਤ ਅਨਮੋਲ ਹੋਰੀ ਜਿਹੜੇ ਨੇ, ਹੋਰ ਜਿਹੜੇ ਇਸ ਇੰਡਸਟਰੀ ਦੇ ਲੋਕ ਨੇ ਉਹ ਇੱਕ ਇੱਕ ਕਰਕੇ ਇੱਥੇ ਪਹੁੰਚ ਰਹੇ ਨੇ। ਗਮਗੀਨ ਮਾਹੌਲ ਹੈ, ਹਰ ਇੱਕ ਅੱਖ ਜਿਹੜੀ ਹੈ ਅੱਜ ਨਮ ਨਜ਼ਰ ਆ ਰਹੀ ਹੈ ਕਿਉਂਕਿ ਮਾੜਾ ਭਾਣਾ ਵਾਪਰਿਆ ਔਰ ਜਿਸ ਢੰਗ ਦੇ ਨਾਲ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਦੁਆਵਾਂ ਕੀਤੀਆਂ ਜਾ ਰਹੀਆਂ ਸੀ, ਉਮੀਦ ਕੀਤੀ ਜਾ ਰਹੀ ਸੀ ਕਿ Rajvir Jawanda ਜਿਹੜੇ ਨੇ ਉਹ ਠੀਕ ਹੋਣਗੇ ਔਰ ਆਪਣੇ ਪਰਿਵਾਰ ਦੇ ਨਾਲ ਆਪਣੀ ਇੰਡਸਟਰੀ ਦੇ ਵਿੱਚ ਮੁੜ ਵਾਪਸ ਆਉਣਗੇ, ਲੇਕਿਨ ਅੱਜ ਸਵੇਰੇ ਜਿਸ ਢੰਗ ਦੇ ਨਾਲ ਮਲਟੀਪਲ ਔਰਗਨ ਫੇਲੀਅਰ ਹੋਇਆ, ਹਾਲਾਂਕਿ ਜਿਹੜੀ ਇੰਜਰੀ ਸੀ ਨਹੀਂ ਉਭਰ ਪਾਏ ਉਸ ਇੰਜਰੀ ਤੋਂ, ਕਿਉਂਕਿ ਜਿਹੜੀ ਸਪਾਈਨ ਇੰਜਰੀ ਸੀ, ਗਰਦਨ ਦੇ ਮਣਕਿਆਂ ਤੱਕ ਇੰਜਰੀ ਆਈ ਸੀ ਤੇ ਉਸ ਤੋਂ ਨਹੀਂ ਉਭਰ ਪਾਏ। ਔਰ ਉਸ ਕਰਕੇ ਹਾਲਾਂਕਿ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ ਸੀ, ਵੈਂਟੀਲੇਟਰ ਸਪੋਰਟ ਤੇ ਰੱਖਿਆ ਹੋਇਆ ਸੀ ਉਹਨਾਂ ਨੂੰ, ਲਾਈਫ ਸਪੋਰਟ ਦੇ ਉੱਪਰ ਰੱਖਿਆ ਹੋਇਆ ਸੀ, ਲੇਕਿਨ ਨਹੀਂ ਉਭਰ ਪਾਏ ਔਰ ਅੱਜ ਅਕਾਲ ਚਲਾਣਾ ਹੋਇਆ। ਮਲਟੀਪਲ ਔਰਗਨ ਫੇਲੀਅਰ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਅਕਾਲ ਚਲਾਣਾ ਹੋਇਆ ਔਰ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਾਰਥਿਵ ਦੇਹ ਨੂੰ ਇੱਥੇ ਲਿਆਂਦਾ ਗਿਆ ਸੀ ਤਾਂ ਕਿ ਜਿਹੜੇ ਉਹਨਾਂ ਦੇ ਮਿੱਤਰ ਨੇ, ਜਿਹੜੇ ਸਹਿਯੋਗੀ ਨੇ, ਜਿਹੜੇ ਉਹਨਾਂ ਦੇ ਫੈਨ ਨੇ, ਉਹਨਾਂ ਦੇ ਅੰਤਿਮ ਦਰਸ਼ਨ ਕਰ ਸਕਣ। ਉਸ ਤੋਂ ਬਾਅਦ ਹੁਣ ਐਂਬੂਲੈਂਸ ਰਾਹੀਂ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲੈ ਕੇ ਜਾਇਆ ਜਾ ਰਿਹਾ ਹੈ, ਜੱਦੀ ਪਿੰਡ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਤਸਵੀਰ ਵਿਖਾ ਰਹੇ ਹਾਂ, Mohali ਦਾ ਘਰ ਹੈ ਜਿੱਥੇ ਸਿੰਗਰ ਜਿਹੜੇ ਨੇ, ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ, ਉਹਨਾਂ ਦੇ ਜਿਹੜੇ ਨਜ਼ਦੀਕੀ ਨੇ, ਜਿਹੜੇ ਰਿਸ਼ਤੇਦਾਰ ਨੇ, ਉਹ ਇੱਥੇ ਪਹੁੰਚ ਰਹੇ ਨੇ ਔਰ ਹੁਣ ਉਹਨਾਂ ਦਾ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਸੰਸਕਾਰ ਹੋਏਗਾ। ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਵਿਖਾ ਰਹੇ ਹਾਂ Mohali ਦੀਆਂ, ਉਹਨਾਂ ਦੇ ਘਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕੁਝ ਦੇਰ ਪਹਿਲਾਂ ਹੀ Rajvir Jawanda ਨੂੰ ਲੈ ਕੇ ਇੱਕ ਐਂਬੂਲੈਂਸ ਇੱਥੇ ਪੁੱਜੀ ਸੀ ਔਰ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲੈ ਕੇ ਜਾਇਆ ਜਾ ਰਿਹਾ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕਰਾਇਆ ਜਾਊਗਾ। Rajvir Jawanda ਦੇ ਘਰ ਦੀਆਂ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਉਹਨਾਂ ਦੇ ਮ੍ਰਿਤਕ ਦੇਹ ਨੂੰ ਇੱਥੇ ਲੈ ਕੇ ਆਂਦਾ ਗਿਆ ਸੀ ਔਰ ਉਸ ਤੋਂ ਬਾਅਦ ਇੱਥੋਂ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲਿਆਂਦਾ ਜਾ ਰਿਹਾ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਸਾਹਮਣੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਹਰਭਜਨ ਮਾਨ ਹੋਰੀ ਇੱਥੇ ਪੁੱਜੇ ਹੋਏ ਨੇ, ਉਹਨਾਂ ਦੇ ਨਾਲ ਕਰਮਜੀਤ ਅਨਮੋਲ ਹੋਰੀ ਜਿਹੜੇ ਨੇ, ਹੋਰ ਜਿਹੜੇ ਇਸ ਇੰਡਸਟਰੀ ਦੇ ਲੋਕ ਨੇ, ਉਹ ਇੱਕ ਇੱਕ ਕਰਕੇ ਇੱਥੇ ਪਹੁੰਚ ਰਹੇ ਨੇ। ਗਮਗੀਨ ਮਾਹੌਲ ਹੈ, ਹਰ ਇੱਕ ਅੱਖ ਜਿਹੜੀ ਹੈ ਅੱਜ ਨਮ ਨਜ਼ਰ ਆ ਰਹੀ ਹੈ ਕਿਉਂਕਿ ਮਾੜਾ ਭਾਣਾ ਵਾਪਰਿਆ ਔਰ ਜਿਸ ਢੰਗ ਦੇ ਨਾਲ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਦੁਆਵਾਂ ਕੀਤੀਆਂ ਜਾ ਰਹੀਆਂ ਸੀ, ਉਮੀਦ ਕੀਤੀ ਜਾ ਰਹੀ ਸੀ ਕਿ Rajvir Jawanda ਜਿਹੜੇ ਨੇ ਉਹ ਠੀਕ ਹੋਣਗੇ ਔਰ ਆਪਣੇ ਪਰਿਵਾਰ ਦੇ ਨਾਲ ਆਪਣੀ ਇੰਡਸਟਰੀ ਦੇ ਵਿੱਚ ਮੁੜ ਵਾਪਸ ਆਉਣਗੇ। ਲੇਕਿਨ ਅੱਜ ਸਵੇਰੇ ਜਿਸ ਢੰਗ ਦੇ ਨਾਲ ਮਲਟੀਪਲ ਔਰਗਨ ਫੇਲੀਅਰ ਹੋਇਆ, ਹਾਲਾਂਕਿ ਜਿਹੜੀ ਇੰਜਰੀ ਸੀ ਨਹੀਂ ਉੱਭਰ ਪਾਏ ਉਸ ਇੰਜਰੀ ਤੋਂ, ਕਿਉਂਕਿ ਜਿਹੜੀ ਸਪਾਈਨ ਇੰਜਰੀ ਸੀ, ਗਰਦਨ ਦੇ ਮਣਕਿਆਂ ਤੱਕ ਇੰਜਰੀ ਆਈ ਸੀ ਤੇ ਉਸ ਤੋਂ ਨਹੀਂ ਉੱਭਰ ਪਾਏ ਔਰ ਉਸ ਕਰਕੇ ਹਾਲਾਂਕਿ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ ਸੀ, ਵੈਂਟੀਲੇਟਰ ਸਪੋਰਟ ਤੇ ਰੱਖਿਆ ਹੋਇਆ ਸੀ ਉਹਨਾਂ ਨੂੰ, ਲਾਈਫ ਸਪੋਰਟ ਦੇ ਉੱਪਰ ਰੱਖਿਆ ਹੋਇਆ ਸੀ, ਲੇਕਿਨ ਨਹੀਂ ਉੱਭਰ ਪਾਏ ਔਰ ਅੱਜ ਅਕਾਲ ਚਲਾਣਾ ਹੋਇਆ। ਮਲਟੀਪਲ ਔਰਗਨ ਫੇਲੀਅਰ ਦੀ ਵਜ੍ਹਾ ਦੇ ਨਾਲ ਉਹਨਾਂ ਦਾ ਅਕਾਲ ਚਲਾਣਾ ਹੋਇਆ ਔਰ ਫਿਰ ਉਸ ਤੋਂ ਬਾਅਦ ਉਹਨਾਂ ਦੀ ਪਾਰਥਿਵ ਦੇਹ ਨੂੰ ਇੱਥੇ ਲਿਆਂਦਾ ਗਿਆ ਸੀ ਤਾਂ ਕਿ ਜਿਹੜੇ ਉਹਨਾਂ ਦੇ ਮਿੱਤਰ ਨੇ, ਜਿਹੜੇ ਸਹਿਯੋਗੀ ਨੇ, ਜਿਹੜੇ ਉਹਨਾਂ ਦੇ ਫੈਨ ਨੇ, ਉਹਨਾਂ ਦੇ ਅੰਤਿਮ ਦਰਸ਼ਨ ਕਰ ਸਕਣ। ਉਸ ਤੋਂ ਬਾਅਦ ਹੁਣ ਐਂਬੂਲੈਂਸ ਰਾਹੀਂ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲੈ ਕੇ ਜਾਇਆ ਜਾ ਰਿਹਾ ਹੈ, ਜੱਦੀ ਪਿੰਡ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਤਸਵੀਰ ਵਿਖਾ ਰਹੇ ਹਾਂ, Mohali ਦਾ ਘਰ ਹੈ ਜਿੱਥੇ ਸਿੰਗਰ ਜਿਹੜੇ ਨੇ, ਉਹਨਾਂ ਦੇ ਚਾਹਣ ਵਾਲੇ ਜਿਹੜੇ ਨੇ, ਉਹਨਾਂ ਦੇ ਜਿਹੜੇ ਨਜ਼ਦੀਕੀ ਨੇ, ਜਿਹੜੇ ਰਿਸ਼ਤੇਦਾਰ ਨੇ, ਉਹ ਇੱਥੇ ਪਹੁੰਚ ਰਹੇ ਨੇ ਔਰ ਹੁਣ ਉਹਨਾਂ ਦਾ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਸੰਸਕਾਰ ਹੋਏਗਾ। ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਵਿਖਾ ਰਹੇ ਹਾਂ Mohali ਦੀਆਂ, ਉਹਨਾਂ ਦੇ ਘਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਕੁਝ ਦੇਰ ਪਹਿਲਾਂ ਹੀ Rajvir Jawanda ਨੂੰ ਲੈ ਕੇ ਇੱਕ ਐਂਬੂਲੈਂਸ ਇੱਥੇ ਪੁੱਜੀ ਸੀ ਔਰ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਲੈ ਕੇ ਜਾਇਆ ਜਾ ਰਿਹਾ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕਰਾਇਆ ਜਾਊਗਾ।